ਦਿਨ ਬੀਤ ਗਿਆ, ਕਿਰਨਾਂ ਅਲੋਪ ਹੋ ਗਈਆਂ, ਹਨੇਰਾ ਮਾੜਾ ਮਾੜਾ ਛਾ ਗਿਆ, ਪਰ ਅਜੇ ਗਾੜ੍ਹਾ ਹਨੇਰਾ ਨਹੀਂ ਹੋਇਆ। ਰਾਤ ਪੈਣ ਵਾਲੀ ਆ, ਪਰ ਅਜੇ ਪੂਰਾ ਹਨੇਰਾ ਗਾਲਬ ਨਹੀਂ ਆਇਆ। ਇਹ ਆ ਰਾਤ ਤੇ ਦਿਨ ਦਾ ਮਿਲਾਪ, ਇਹਦਾ ਨਾਮ ਹੈ ਊਸ਼ਾ। ਜਦੋਂ ਰਾਤ ਨੇ ਮੁੱਕ ਜਾਣਾ, ਦਿਨ ਚੜ੍ਹਨ ਦੇ ਆਰ ਪਾਰ ਹੋਣਾ, ਐਵੇਂ ਝੌਲੇ ਜਿਹੇ ਪੈਣ ਲੱਗ ਪੈਣੇ ਨੇ, ਲੋ ਜਿਹੀ ਭਾਸਣ ਲੱਗ ਪੈਣੀ ਏ, ਪਰ ਅਜੇ ਦਿਨ ਚੜ੍ਹਿਆ ਨਹੀਂ। ਰਾਤ ਮੁੱਕ ਗਈ ਏ, ਦਿਨ ਚੜ੍ਹਿਆ ਨਹੀਂ, ਚੜ੍ਹਨ ਦੇ ਆਰ ਪਾਰ ਹੈ। ਉਹ ਜਿਹੜਾ ਦਿਨ ਤੇ ਰਾਤ ਦਾ ਮਿਲਾਪ ਵਾਲਾ ਟਾਈਮ ਹੈ, ਉਸ ਕਾ ਨਾਮ ਹੈ ਊਸ਼ਾ। ਜਿਸ ਵੇਲੇ ਬੱਚੇ ਦਾ ਟਾਈਮ, ਜਿਸ ਵੇਲੇ ਦਿਨ ਊਸ਼ਾ ਵਿੱਚ ਹੈ ਨਾ, ਅਜੇ ਚੜ੍ਹਿਆ ਨਹੀਂ, ਕੋਈ ਕਿਰਨ ਪਸਰੀ ਨਹੀਂ, ਰਾਤ ਮੁੱਕ ਗਈ ਹੈ, ਉਦੋਂ ਦਿਨ ਦੀ ਉਮਰ ਐਨ ਪੂਰੀ ਚਾਰ ਪਹਿਰ ਹੈ। ਜਿਸ ਵੇਲੇ ਦੋ ਤਿੰਨ ਚਾਰ ਕਿਰਨਾਂ ਪਸਰ ਜਾਣਗੀਆਂ, ਉਦੋਂ ਦਿਨ ਦੀ ਉਮਰ ਪੂਰੀ ਨਹੀਂ ਰਹੇਗੀ, ਚਾਰ ਹਿੱਸੇ ਬਣ ਜਾਣਗੇ, ਪਹਿਲਾ ਪਹਿਰ, ਦੂਜਾ ਪਹਿਰ, ਤੀਜਾ ਪਹਿਰ, ਚੌਥਾ। ਜਦੋਂ ਪਹਿਰ ਵਿੱਚੋਂ ਕੁਝ ਬੀਤ ਗਿਆ, ਉਦੋਂ ਫਿਰ ਇਹ ਘੜੀਆਂ ਬਣ ਗਈਆਂ, ਵਿਸਵੇ ਬਣ ਗਏ, ਚਸੇ ਬਣ ਗਏ, ਲਹਿਮੇ ਬਣ ਗਏ, ਅੱਖ ਦੇ ਚਮਕਾਰੇ ਬਣ ਗਏ, ਸਾਰਾ ਦਿਨ ਖਤਮ ਹੋ ਗਿਆ। ਜਦੋਂ ਅਜੇ ਮਾਂ ਦੇ ਗਰਭ ਵਿੱਚ ਸੀ, ਜਨਮ ਲੈਣ ਦੇ ਆਰ ਪਾਰ ਸੀ, ਸੂਰਜ ਚੜ੍ਹਨ ਵਾਲਾ ਸੀ ਪਰ ਅਜੇ ਚੜ੍ਹਿਆ ਨਹੀਂ, ਜਨਮ ਲੈਣ ਦੇ ਆਰ ਪਾਰ ਸੀ ਪਰ ਅਜੇ ਜਨਮ ਲਿਆ ਨਹੀਂ, ਉਦੋਂ ਇਹਦੀ ਉਮਰ ਐਨ ਦਿਨ ਵਾਂਗੂ ਪੂਰੀ ਸੀ, ਚਾਰ ਪਹਿਰ। ਪਰ ਜਦੋਂ ਇਹਨੇ ਜਨਮ ਲੈ ਲਿਆ, ਦੋ ਤਿੰਨ ਚੀਖਾਂ ਮਾਰੀਆਂ, ਸਵਾਸ ਦੋ ਚਾਰ ਲਏ, ਉਹ ਦਿਨ ਉਮਰ ਪੂਰੀ ਨਾ ਰਹੀ, ਉਹਦੇ ਚਾਰ ਟੁਕੜੇ ਹੋ ਗਏ। ਆ ਬਾਲ ਅਵਸਥਾ, ਕਿਸ਼ੋਰ ਅਵਸਥਾ, ਯੁਵਾ ਅਵਸਥਾ, ਆ ਬੁਢਾਪਾ, ਚਾਰ ਟੁਕੜੇ ਹੋ ਗਏ। ਫਿਰ ਚੌਂ ਪਹਿਰਾਂ ਦੀਆਂ ਘੜੀਆਂ ਬਣਦੀਆਂ ਨੇ, ਆ ਖੇਡਣ ਦਾ ਟਾਈਮ ਹੈ, ਆ ਸੌਣ ਦਾ ਟਾਈਮ ਹੈ, ਅਗਾਂਹ ਹੋਇਆ ਇਹ ਪੜ੍ਹਨ ਦਾ ਟਾਈਮ ਹੈ, ਆ ਕਮਾਈ ਦਾ ਟਾਈਮ ਹੈ, ਆ ਵਿਆਹ ਦਾ ਟਾਈਮ ਹੈ, ਆ ਬਾਲ ਬੱਚਾ ਸਾਂਭਣ ਦਾ ਟਾਈਮ ਹੈ। ਮੁੱਕਦੀ ਗਈ ਉਮਰ, ਵਿਸਵੇ ਬਣਦੇ ਗਏ, ਚਸੇ ਬਣਦੇ ਗਏ, ਘੜੀਆਂ ਬਣਦੀਆਂ ਗਈਆਂ, ਸਾਰੀ ਦੀ ਸਾਰੀ ਉਮਰ ਇਹਦੀ ਐਨ ਖਤਮ ਹੋ ਗਈ। ਇਹ ਦੁਨੀਆ ਤੇ ਆਇਆ ਹੋਇਆ ਚਲਾਣਾ ਕਰ ਗਿਆ, ਸਫਾ ਵਲੇਟ ਗਿਆ ਇੱਥੋਂ। ਗਰੀਬ ਨਵਾਜ ਕਹਿੰਦੇ ਨੇ, ਪਿਆਰਿਓ, ਜਿਸ ਤਰ੍ਹਾਂ ਦਿਨ ਚੜ੍ਹਨ ਤੋਂ ਪਹਿਲਾਂ ਉਮਰ ਪੂਰੀ ਰੱਖਦਾ, ਬੱਚਾ ਜਨਮ ਲੈਣ ਤੋਂ ਪਹਿਲਾਂ ਉਮਰ ਪੂਰੀ ਰੱਖਦਾ ਹੈ, ਸਵਾਸ ਚਾਰ ਲੈਣ ਦੇ ਬਾਅਦ ਉਮਰ ਦੇ ਕਈ ਟੁਕੜੇ ਹੋ ਜਾਂਦੇ ਨੇ, ਸਹਿਜੇ ਸਹਿਜੇ ਕਰਕੇ ਸਾਰੀ ਖਤਮ ਹੋ ਜਾਂਦੀ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੇ ਬਦਕ ਜਿਉ, ਕਹੋ ਕਵਣ ਬਿਧ ਕੀਜੈ। ਸੋ ਦਿਨ ਆਵਣ ਲੱਗਾ, ਮਾਤ ਪਿਤਾ ਭਾਈ ਸੁਤ ਬੰਧਪ ਕਹੋ ਕੋਊ ਹੈ ਕਾਂਕਾ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸੂ ਨ ਬੂਝੈ। ਲਾਲਚ ਕਰੇ ਜੀਵਨ ਪਦ ਕਾਰਣ, ਲੋਚਨ ਕਛੂ ਨਾ ਸੂਝੈ। ਐਸੇ ਇਹਦਾ ਜੀਵਨ ਸਫ਼ਰ ਖਤਮ ਹੁੰਦਾ ਜਾਂਦਾ। ਜਿਤ ਦਿਹਾੜੇ ਧਨਵਰੀ ਸਾਹੇ ਲਏ ਲਖਾਏ, ਲਿਖਤੀ ਦੇ ਸਵਾਸ ਲੈ ਕੇ ਆਇਆ। ਮਹਾਂਪੁਰਸ਼ਾਂ ਪ੍ਰੇਰਨਾ ਕੀਤੀ, ਗੁਰਦੁਆਰੇ ਆਇਆ ਤੇ ਗੁਰਦੁਆਰੇ ਵਿੱਚ ਅੱਗੇ ਪ੍ਰਕਰਨ ਹੀ ਇਹ ਸੀ, ਰਹਿਣ ਨ ਪਾਵੇਂ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨ ਦਰਸ਼ਨ ਪਾਇਆ। ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਮਹਾਂਪੁਰਸ਼ ਕਥਾ ਕਰੀ ਗਏ, ਅੰਮ੍ਰਿਤ ਬਚਨ ਉਚਾਰਨ ਕਰਦੇ ਗਏ, ਬਾਣੀ ਦੀ ਵਿਆਖਿਆ ਕਰਦੇ ਗਏ। ਤੇ ਬਾਣੀ ਦੀ ਵਿਆਖਿਆ ਵਿੱਚ ਇਹ ਵੀ ਗੱਲ ਆਈ, ਪਾਪੀ ਕਰਮ ਕਮਾਂਵਦੇ ਕਰਦੇ ਹਾਏ ਹਾਏ, ਜਿਉ ਮਥਨ ਮਾਧਾਣੀਆਂ ਤਿਉ ਮਥੇ ਧਰਮ ਰਾਏ। ਮਹਾਂਪੁਰਸ਼ਾਂ ਨੇ ਇਹ ਵੀ ਗੱਲ ਕਹੀ ਵੀ ਪਿਆਰਿਓ, ਪਾਪ ਕਰੰਦੜੇ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ, ਦੋਜ਼ਖ ਪਾਏ ਸਿਰਜਣਹਾਰੇ, ਲੇਖਾ ਮੰਗੈ ਬਾਣੀਆਂ। ਮਹਾਂਪੁਰਸ਼ ਕੁਝ ਕਹਿੰਦੇ ਗਏ, ਅੰਮ੍ਰਿਤ ਬਾਣੀ ਉਚਾਰਨ ਕਰਦੇ ਗਏ, ਲੋਕ ਸੁਣ ਸੁਣ ਕੇ ਆਨੰਦ ਲੈਂਦੇ ਰਹੇ, ਇਹ ਵੀ ਸੁਣਦਾ ਰਿਹਾ। ਜਿਸ ਵੇਲੇ ਕਥਾ ਦੀ ਹੋਈ ਸਮਾਪਤੀ, ਅਰਦਾਸ ਹੋਈ, ਪ੍ਰਸਾਦ ਮਿਲਿਆ, ਹੁਕਮ ਸੁਣਿਆ, ਤੇ ਜਿਹੜੇ ਇਹਨੂੰ ਲਿਆਏ ਸਨ ਨਾ ਪ੍ਰੇਰਨਾ ਦੇ ਕੇ ਵੀ ਚੱਲ ਗੁਰਦੁਆਰੇ, ਪੈ ਗਿਆ ਉਹਨਾਂ ਦੇ ਗਲ। ਕਹਿਣ ਲੱਗਾ, ਤੁਸੀਂ ਆਂਹਦੇ ਸੀ ਉੱਥੇ ਧਰਮ ਰਾਜਾ ਨਹੀਂ ਦਰਸ਼ਨ ਦੇ ਸਕਦਾ, ਉੱਥੇ ਦੂਤ ਨਹੀਂ ਦਰਸ਼ਨ ਦੇ ਸਕਦੇ, ਹੈਂ? ਜਿੱਥੇ ਮੈਨੂੰ ਲੈ ਆਏ ਹੋ, ਇਹ ਤੇ ਬੜੇ ਬੜੇ ਮੌਤ ਦੇ ਭਿਆਨਕ ਨਕਸ਼ੇ ਖਿੱਚ ਖਿੱਚ ਕੇ ਰੱਖਦਾ ਰਿਹਾ ਸਾਧ, ਇਹਨੂੰ ਇਹ ਪਤਾ ਹੀ ਨਹੀਂ ਕਿਤੇ ਮੇਰੇ ਸਾਹਮਣੇ ਲਿਆ ਮੌਤ, ਜੇ ਮੈਂ ਪਕੜ ਕੇ ਪੋਟਿਆਂ 'ਚ ਮਲ ਕੇ ਪੀਸ ਕੇ ਫੂਕ ਮਾਰ ਕੇ ਸੁਆਹ ਦੀ ਤਰ੍ਹਾਂ ਉਡਾ ਨਾ ਦਿਆਂ ਤੇ ਆਖੀਂ। ਬੜਾ ਗੁੱਸਾ ਕੀਤਾ। ਮਹਾਂਪੁਰਸ਼ਾਂ ਦੀ ਕਥਾ ਦਾ ਵੱਟ ਬੜਾ ਕੀਤਾ, ਜਿੱਦਾਂ ਉਸ ਕੁੜੀ ਨੇ ਵਿਆਹ ਦੀ ਗੱਲ ਸੁਣ ਕੇ ਵੱਟ ਕੀਤਾ ਸੀ ਨਾ, ਇਹਨੇ ਵੱਟ ਬੜਾ ਕੀਤਾ, ਗੁੱਸਾ ਬੜਾ ਕੀਤਾ, ਮੱਥੇ ਤਿਊੜੀਆਂ ਬੜੀਆਂ ਪਾਈਆਂ। ਤੇ ਮਹਾਂਪੁਰਸ਼ਾਂ ਨੇ ਆਖਿਆ, ਪਿਆਰਿਆ, ਜਿਤ ਦਿਹਾੜੇ ਧਨਵਰੀ ਸਾਹੇ ਲਏ ਲਖਾਏ, ਮਲਕ ਜੋ ਕੰਨੀ ਸੁਣੀਂਦਾ ਮੂੰਹ ਦਿਖਾਲੇ ਆਏ। ਜਿਹੜੀ ਮਲਕਲ ਮੌਤ ਦਾ ਨਾਮ ਉਹ ਸਹੇਲੀਆਂ ਕੋਲੋਂ ਵਿਆਹ ਵਾਲੀ ਕੁੜੀ ਨੇ ਮਾਲਕ ਦਾ ਨਾਮ ਸੁਣਿਆ ਸੀ ਨਾ ਭਈ ਆਉਣਾ ਉਹਨੇ ਸਿਹਰੇ ਬੰਨ੍ਹ ਕੇ। ਪਰਮਾਰਥ ਦੇ ਰਸਤੇ ਉੱਤੇ ਦੀ ਵਿਚਾਰ ਕਰੋ। ਮਲਕ ਜੋ ਕੰਨੀਂ ਸੁਣੀਂਦਾ, ਮਲਕਲ ਮੌਤ, ਮਲਕਲ ਮੌਤ ਦਾ ਫਰਿਸ਼ਤਾ, ਜਿਹਨੂੰ ਸੰਗਤ ਵਿੱਚ ਬਹਿ ਕੇ ਅਸੀਂ ਕੰਨਾਂ ਨਾਲ ਸੁਣਦੇ ਹਾਂ, ਤਦੇ ਖਬਰ। ਮਲਕ ਜੋ ਕੰਨੀਂ ਸੁਣੀਂਦਾ, ਮੂੰਹ ਦਿਖਾਲੇ ਆਏ। ਆ ਗਿਆ ਜਮ, ਆ ਗਈ ਮੌਤ। ਜਮ ਦਿਓ ਦਮਾਮਾ ਆਏ, ਢੋਲ ਵਜਾ ਤਾ ਆ ਕੇ ਜਮਾਂ ਨੇ। ਵਣਜਾਰਿਆ ਮਿੱਤਰਾ ਉਹਨੇ ਕਰੜੇ ਪਾਏ, ਹੱਥ ਬੜੇ ਕਰੜਿਆਂ ਹੱਥਾਂ ਨਾਲ ਕੱਸ ਕੇ ਇਹਨੂੰ ਪਕੜ ਲਿਆ। ਮਲਕ ਜੋ ਕੰਨੀਂ ਸੁਣੀਂਦਾ, ਮੂੰਹ ਦਿਖਾਲੇ ਆਏ, ਉਦੋਂ ਜਿੰਦ ਨਿਮਾਣੀ ਕੱਢੀਏ, ਹੱਡਾਂ ਕੂੰ ਕੜਕਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਣ ਹੱਥੀਂ ਜੋਲਕੈ ਕੈ ਗਲ ਲੱਗੈ ਧਾਏ। ਪਿਆਰਿਆ ਵਾਲੋਂ ਨਿੱਕੀ ਪੁਰਸਲਾਤ ਕੰਨੀਂ ਨਾ ਸੁਣੀਆਏ। ਪੁਰਸਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਵਾਲੋਂ ਨਿੱਕੀ ਪੁਰਸਲਾਤ। ਜਿਹੜੇ ਰਸਤੇ ਤੂੰ ਜਾਣਾ ਹੈ ਨਾ, ਉਹ ਰਸਤਾ ਵਾਲ ਵਰਗਾ ਬਾਰੀਕ ਕਹਿੰਦੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਮੁਕਤ ਦੁਆਰਾ ਸਾਂਕੁਰਾ ਰਾਈ ਦਸੇ ਭਾਏ। ਜਿਹੜਾ ਮੁਕਤੀ ਦਾ ਦਰਵਾਜ਼ਾ, ਉਹ ਬੜਾ ਤੰਗ ਹੈ। ਕਿੰਨਾ ਕੁ ਤੰਗ ਹੈ? ਰਾਈ ਤੇ ਸਰਸੋਂ ਦਾ ਦਾਣਾ ਇੱਕੋ ਜਿਹੇ ਹੁੰਦੇ, ਫਰਕ ਇੰਨਾ ਹੀ ਹੁੰਦਾ ਭਾਈ, ਰਾਈ ਖੱਟੀ ਹੁੰਦੀ ਹੈ, ਸਰੋਂ ਦਾ ਖੱਟਾ ਨਹੀਂ ਹੁੰਦਾ ਦਾਣਾ, ਥੋੜ੍ਹੀ ਖਟਾਈ ਹੁੰਦੀ ਹੈ ਸਰੋਂ ਦੇ ਦਾਣੇ, ਰਾਈ ਬਹੁਤੀ ਖੱਟੀ ਹੁੰਦੀ ਹੈ, ਆਕਾਰ ਇੱਕੋ ਜਿਹਾ। ਜਿੰਨਾ ਕੁ ਰਾਈ ਦਾ ਦਾਣਾ ਬਾਰੀਕ ਹੈ ਨਾ, ਇੰਨਾ ਕੁ ਮੁਕਤੀ ਦਾ ਦੁਆਰਾ ਬਾਰੀਕ ਹੈ। ਮਨ ਤੋ ਮੈਗਲ ਹੋਇ ਰਹਿਓ, ਤੇ ਮਨ ਬਣ ਗਿਆ ਹਾਥੀ। ਮਨ ਕੀ ਮਤ ਮਤੰਗਲ ਮਤਾ। ਮਨ ਜਿਹੜਾ ਮਨ ਮਤੀਆ ਮਤੰਗਲ, ਮਤੰਗਲ ਹਾਥੀ ਵਾਂਗੂ ਮਸਤ ਹੋਇਆ ਹੋਇਆ ਝੂਮਦਾ। ਮਨ ਤੋ ਮੈਗਲ ਹੋਇ ਰਹਿਓ, ਮਨ ਹੋ ਗਿਆ ਹਾਥੀ ਵਰਗਾ ਮੋਟਾ, ਮੁਕਤੀ ਦਾ ਦੁਆਰਾ ਹੈ ਵਾਲ ਵਰਗਾ ਬਰੀਕ। ਲੰਘਣਾ ਉੱਥੋਂ ਦੀ ਹੈ, ਲੰਘਿਆ ਜਾਂਦਾ ਨਹੀਂ। ਮਨ ਮੋਟਾ ਹਾਥੀ ਵਰਗਾ, ਪਿੱਛੋਂ ਸੱਟਾਂ ਪੈਂਦੀਆਂ ਨੇ, ਤਰਸੂਲ ਵੱਜਦੇ ਨੇ, ਇਹ ਫਿਰ ਹਾਏ ਹਾਏ ਕਰਦਾ। ਮਨ ਤੋ ਮੈਗਲ ਹੋ ਰਹਿਓ, ਨਿਕਸਿਓ ਕਿਉ ਕਰ ਜਾਏ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ।
ਹਾਏ ਹਾਏ ਇਸ ਕਰਕੇ ਕਰਨਾ ਪੈ ਗਿਆ, ਕਰਮ ਖੋਟੇ ਨੇ, ਕਰਤੂਤ ਖੋਟੀ ਹੈ। ਫਰੀਦਾ ਕੀੜੀ ਪਵੰਦਈ। ਫਰੀਦ ਸਾਹਿਬ ਹਲੂਣਾ ਦਿੰਦੇ ਨੇ, ਕੀੜੀ ਮਾਅਨੇ ਆਵਾਜ਼, ਜਿੱਥੋਂ ਦੀ ਲੰਘਣਾ ਲੰਘਿਆ ਜਾਂਦਾ ਨਹੀਂ, ਪਿੱਛੋਂ ਸੋਟੇ ਵੱਜਦੇ ਨੇ, ਅੱਗੋਂ ਰਾਹ ਨਹੀਂ ਲੱਭਦਾ, ਉੱਥੇ ਫਿਰ ਰੌਲਾ ਮਚਿਆ ਹੋਇਆ, ਹਾਹਾਕਾਰ ਮਚੀ ਹੋਈ ਹੈ। ਫਰੀਦਾ ਕੀੜੀ ਪਵੰਦਈ, ਖੜਾ ਨਾ ਆਪ ਮੁਹਾਏ। ਵੇਖੀਂ ਕਿਤੇ ਖੜਾ ਖੜੋਤਾ ਲੁੱਟਿਆ ਨਾ ਜਾਈਂ, ਖੜਾ ਖੜੋਤਾ ਬਰਬਾਦ ਨਾ ਹੋ ਜਾਈਂ। ਹੋਸ਼ ਕਰ, ਜਗਾ ਆਪਣੇ ਇੰਦਰੀਆਂ ਨੂੰ। ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੇ ਸਾਦ, ਉਹ ਜੀ ਮਾਇਆ ਬਿਸਮਾਦ ਮਨ ਸੋਇਆ, ਮਾਇਆ ਬਿਸਮਾਦ ਮਨ ਸੋਇਆ ਜੀ ਮਾਇਆ। ਧੰਦਾ ਧਾਵਤ ਦਿਨ ਗਿਆ, ਰੈਣ ਗਵਾਈ ਸੋਏ, ਕੂੜ ਬੋਲ ਬਿਖ ਖਾਇਆ, ਮਨਮੁਖ ਚੱਲਿਆ ਰੋਏ। ਕਿਉਂ ਰੋਣਾ ਇਹਦੇ ਪੇਸ਼ ਪੈ ਗਿਆ? ਸਿਰੇ ਉੱਪਰ ਜਮ ਡੰਡ ਹੈ, ਭਾਏ ਦੂਜੇ ਪਤ ਖੋਏ। ਸਿਰ ਉੱਪਰ ਜਮ ਕਾ ਡੰਡ ਕਰਾਰਾ ਹੈ, ਸਿਰਾਂ ਤੇ ਜਮਾਂ ਦਾ ਡੰਡਾ ਮੌਜੂਦ ਹੈ, ਅੱਗੋਂ ਰਸਤਾ ਬੜਾ ਤੰਗ ਹੈ, ਲੰਘਿਆ ਜਾਂਦਾ ਨਹੀਂ। ਇਹ ਹਾਏ ਹਾਏ ਪਿਆ ਕਰਦਾ, ਪੁਕਾਰਾਂ ਪਿਆ ਕਰਦਾ। ਸਿਰੇ ਉੱਪਰ ਜਮ ਡੰਡ ਹੈ, ਭਾਏ ਦੂਜੇ। ਰੱਬ ਦੇ ਲਾਗੇ ਦੂਜੀ ਚੀਜ਼ ਕੌਣ ਹੈ? ਮਾਇਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਕੌਣ ਵੱਡਾ? ਮਾਇਆ ਵਡਿਆਈ। ਭਾਵੇਂ ਇਹਦੇ ਚ ਫੈਸਲਾ ਹੈ ਪਈ ਸੋਈ ਵੱਡਾ ਜਿਨ ਹਰ ਲਿਵ ਲਾਈ, ਪਰ ਮਾਇਆ ਦਾ ਨੰਬਰ ਦੂਜੇ ਦਰਜੇ ਤੇ ਹੈ। ਮੇਰਾ ਟਾਟਾ ਨਗਰ ਬੜਾ ਆਉਣ ਜਾਣ ਰਿਹਾ ਜਵਾਨੀ ਵੇਲੇ 'ਚ। ਉੱਥੇ ਇੱਕ ਗੁਰਮੁਖ ਪਿਆਰੇ ਸੀ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਕਈ ਉਹਨਾਂ ਦੀਆਂ ਬੱਸਾਂ, ਕਈ ਉਹਨਾਂ ਦੇ ਹੋਟਲ, ਕਈ ਉਹਨਾਂ ਦੀਆਂ ਦੁਕਾਨਾਂ, ਤੇ ਸਾਰਾ ਦਿਨ ਸ਼ਰਾਬ ਪੀਂਦਿਆਂ, ਕਬਾਬ ਖਾਂਦਿਆਂ, ਤਾਸ਼ ਖੇਡਦਿਆਂ ਉਹਦਾ ਗੁਜ਼ਰਦਾ ਸੀ। ਰਾਤ ਨੂੰ ਪਾਈ ਪੈਸੇ ਦੇ ਜ਼ੋਰ ਨਾਲ ਆਪਣੇ ਰੱਖੇ ਹੋਏ ਗੁੰਡਿਆਂ ਦੀ ਰਾਹੀਂ ਉਹ ਲੋਕਾਂ ਦੀਆਂ ਧੀਆਂ ਭੈਣਾਂ ਦੇ ਜੱਤ ਸੱਤ ਲੁੱਟਦਾ ਸੀ। ਪਰ ਜਦੋਂ ਸਾਲ ਦੇ ਬਾਅਦ ਚੋਣ ਆਵੇ ਗੁਰਦੁਆਰੇ ਦੀ, ਤੇ ਪ੍ਰੈਜ਼ੀਡੈਂਟ ਉਹ ਹੀ ਹੁੰਦਾ ਸੀ।
ਉਹ ਕੌਣ ਬਣਾਉਂਦਾ ਸੀ ਉਹਨੂੰ ਪ੍ਰੈਜ਼ੀਡੈਂਟ? ਮਾਇਆ ਜੀ ਸੀ ਕੋਲ। ਆ ਲਓ ਜੀ ਫਲਾਣੇ ਦਾ 5000 ਦੇ ਦਿਓ, ਆ ਲਓ ਜੀ ਫਲਾਣੇ ਦਾ 2000 ਦੇ ਦਿਓ। ਮਹਾਰਾਜਾ ਸਾਹਿਬ ਪਟਿਆਲਾ ਜਦੋਂ ਬਹੁਤ ਹੈਰਾਨ ਜਿਹੇ ਹੋ ਗਏ ਨਾ, ਤੇ 4 ਤੋਂ 5 ਵਜੇ ਤੱਕ ਉਹਨਾਂ ਇੱਕ ਬਣਾਇਆ ਹੋਇਆ ਸੀ ਸਿਲਸਿਲਾ, ਉਹਦਾ ਨਾਂ ਰੱਖਿਆ ਸੀ ਜੱਟ ਸਭਾ। ਆਖਣਾ ਨਾ ਕੋਈ ਰਾਜਾ ਨਾ ਕੋਈ ਪਰਜਾ, ਜੋ ਜੀ ਕਰਦਾ ਕਿਸੇ ਦਾ ਕਰੋ। ਕਿਸੇ ਨੇ ਮਹਾਰਾਜੇ ਨੂੰ ਗਿੱਟਿਓਂ ਫੜ ਲੈਣਾ, ਕਿਸੇ ਨੇ ਬਾਹੋਂ ਫੜ ਲੈਣਾ, ਧੂਹੀ ਫਿਰਨਾ, ਕਈ ਗੱਲਾਂ। ਉਸੇ ਹੀ ਟਾਈਮ 'ਚ ਅਖਬਾਰਾਂ ਪੜ੍ਹਨੀਆਂ ਤੇ ਅਖਬਾਰਾਂ ਵਿੱਚੋਂ ਪੜ੍ਹਿਆ ਭਈ ਗੌਰਮੈਂਟ ਬਰਤਾਨੀਆ ਵੀ ਬਰਖਲਾਫ ਹੋ ਗਈ ਹੈ, ਕਾਂਗਰਸ ਵੀ ਬਰਖਲਾਫ ਹੋ ਗਈ ਹੈ, ਤੇ ਮਾਸਟਰ ਤਾਰਾ ਸਿੰਘ ਵੀ, ਅਕਾਲੀ ਦਲ ਵੀ ਬਰਖਲਾਫ ਹੋ ਗਿਆ, ਬਣੇਗਾ ਕੀ, ਜਾਵਾਂਗੇ ਕਿੱਧਰ? ਤੇ ਉਸੇ ਵੇਲੇ ਛੇਤੀ ਨਾਲ ਕੌਲੀ ਪੀ ਕੇ ਇੱਕ ਤੇ ਕਹਿਣ ਲੱਗਾ, ਕੋਈ ਗੱਲ ਨਹੀਂ, ਜੰਗ ਲੱਗ ਲੈਣ ਦਿਓ, 10,000 ਆਦਮੀ ਸਰਕਾਰ ਬਰਤਾਨੀਆ ਦੀ ਫੌਜ ਵਿੱਚ ਭਰਤੀ ਕਰਾ ਦਿਆਂਗੇ। ਸਰਕਾਰ ਖੁਸ਼। ਤੇ ਚੋਣਾਂ ਆਉਣੀਆਂ ਹੀ ਨੇ ਕਾਂਗਰਸ ਦੀਆਂ, ਆਉਣਗੇ ਜਿਸ ਵੇਲੇ ਰੁਪਈਆ 5000 ਦੇ ਦਿਆਂਗੇ। ਆਨੰਦ ਰੇ ਆਨੰਦ ਰੇ, ਕਾਂਗਰਸ ਨੇ ਸੋਹਲੇ ਗਾਉਣ ਹੀ ਲੱਗ। ਤੇ ਪੰਥ ਦੀ ਕਹਿੰਦਾ ਕੋਈ ਗੱਲ ਹੀ ਨਹੀਂ, ਜੇ ਇੱਕ ਵਾਰ ਅਕਾਲ ਤਖਤ ਚਲੇ ਜਾਣ ਦੀ ਗਲ ਵਿੱਚ ਪੱਲਾ ਪਾ ਕੇ ਦੇ ਰਿਹਾ, ਮੂੰਹ 'ਚ ਘਾਹ ਫੜ ਲਾਂਗੇ ਪਏ ਖਾਲਸਾ ਜੀ, ਦਾਸ ਭੁੱਲ ਗਿਆ, ਮਾਫ ਕਰ ਦਿਓ ਮਹਾਰਾਜ। ਤੇ ਇਹ ਭਾਵੇਂ 5000 ਤਨਖਾਹ ਲਾ ਦੇਣ, ਪਿੱਛੋਂ ਇਹਨਾਂ ਮਾਫੀ ਦੇ ਦੇਣੀ ਆ ਪੰਜਾਂ ਦਾਤਣਾਂ ਉੱਤੇ ਆ ਕੇ, ਕੋਈ ਡਰ ਨਹੀਂ। ਉਹ ਸੱਚੀ ਮੁੱਚੀ ਜਦੋਂ ਕਾਰ ਸੇਵਾ ਹੋਈ ਹੈ ਨਾ, ਉਦੋਂ ਮਹਾਰਾਜਾ ਪਟਿਆਲਾ ਪੰਜਾਂ ਪਿਆਰਿਆਂ ਵਿੱਚ ਸੀ। ਸਭ ਤੋਂ ਪਹਿਲਾ ਟੱਪ ਹਰਮੰਦਰ ਸਾਹਿਬ ਦੀ ਕਾਰ ਨੂੰ ਮਹਾਰਾਜਾ ਪਟਿਆਲਾ ਨੇ ਲਾਇਆ ਸੀ। 20,000 ਰੁਪਈਆ ਲਿਆ ਕੇ ਸ੍ਰੀ ਅਕਾਲ ਤਖਤ ਸਾਹਿਬ ਢੇਰੀ ਲਾ ਦਿੱਤਾ। ਇਹ ਖਾਲਸਾ ਜੀ ਦਾਸ ਭੁੱਲਣ ਆ ਰਿਹਾ। ਖਾਲਸੇ ਨੇ ਜੈਕਾਰੇ ਚੜ੍ਹਦੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਧੰਨ ਮਹਾਰਾਜਾ ਪਟਿਆਲਾ। ਇਹ ਦੌਲਤ ਜਿਹੜੀ ਆ, ਇਹਨੂੰ ਐਬਾਂ ਦੀ ਕੈਂਚੀ ਕਹਿੰਦੇ ਨੇ ਮਿੱਤਰੋ। ਇਹ ਧੋ ਦਿੰਦੀ ਹੈ ਸਾਰੇ ਗੁਨਾਹ, ਇਹ ਕੱਟ ਦਿੰਦੀ ਹੈ ਸਾਰੇ ਐਬ। 10 ਲੱਖ ਰੁਪਏ ਦੀ ਬਲੈਕ ਮਾਰਕੀਟ ਕਰਕੇ ਤੇ ਜੇ ਚੌਂਕ ਵਿੱਚ, ਇੰਡੀਆ ਦੇ ਅੰਦਰ ਚੌਂਕ ਵਿੱਚ 20,000 ਦਾ ਇੱਕ ਮੰਦਰ ਬਣਾ ਦੇ ਨਾ ਕੋਈ ਬਾਣੀਆ, ਤੇ ਉਹ 10 ਲੱਖ ਰੁਪਇਆ 20,000 ਦੇ ਹੇਠਾਂ ਲੁਕ ਜਾਂਦਾ ਤੇ ਬੜਾ ਪਰਉਪਕਾਰੀ ਹੈ, ਮਹਾਂਪੁਰਸ਼ ਹੈ ਯਾਰੋ। ਗਊਸ਼ਾਲਾ ਬਣਾ ਦਿੱਤੀ, ਮੰਦਰ ਬਣਾ ਦਿੱਤਾ, ਚੌਕ ਵਿੱਚ ਰੰਗ ਲਾ ਦਿੱਤਾ, ਭਾਵੇਂ ਐਕਸੀਡੈਂਟ ਹੀ ਹੁੰਦੇ ਰਹਿਣ ਮੰਦਰ ਦੀ ਮਿਹਰਬਾਨੀ ਨਾਲ, ਪਰ ਲੋਕੀ ਆਂਹਦੇ ਨੇ ਵੀ ਬੱਲੇ ਬੱਲੇ ਬੱਲੇ, ਦਾਨੀ ਬੜਾ ਮਹਾਰਾਜ ਜੀ। ਉਹ 20,000 ਨੇ 10 ਲੱਖ ਰੁਪਏ ਗਬਨ ਜਿਹੜਾ ਸੀ ਸਾਰੇ ਦਾ ਸਾਰਾ ਢੱਕ ਲਿਆ। ਇਹਦਾ ਦੂਜਾ ਦਰਜਾ ਹੈ ਰੱਬ ਤੋਂ। ਕਈ ਸੱਜਣ ਸਾਡੇ ਵੀ ਮਾਇਆ ਦੇ ਗਲ ਤੇ ਬੜੇ ਪੈਂਦੇ ਨੇ, ਫਲਾਂ ਇਹ ਹੋਏ ਉਹ ਹੋਏ, ਲੇਕਿਨ ਦੁਹਾਈ ਰੱਬ ਦੀ, ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਭਾਵੇਂ ਚਿੜੀ ਹੈ, ਭਾਵੇਂ ਕੀੜਾ ਹੈ, ਭਾਵੇਂ ਪਤੰਗਾ ਹੈ, ਭਾਵੇਂ ਮਮੋਲਾ, ਭਾਵੇਂ ਘੁੱਗੀ ਤੇ ਭਾਵੇਂ ਕੁੱਕੜ, ਭਾਵੇਂ ਇਨਸਾਨ ਤੇ ਭਾਵੇਂ ਹੈਵਾਨ, ਜਿਹਦੇ ਨਾਲ ਪੇਟ ਆ ਪਿਆਰਿਓ, ਉਹਨੂੰ ਮਾਇਆ ਦੀ ਲੋੜ ਰਹਿਣੀ ਹੈ, ਕਿਸੇ ਸ਼ਕਲ ਵਿੱਚ ਰਹੇ, ਉਹ ਮਾਇਆ ਕੋਲੋਂ ਮੁਕਤ ਨਹੀਂ ਹੋ ਸਕਦਾ।
ਕੋਈ ਆਖੇ ਵੀ ਮੈਂ ਘਰ ਘਾਟ ਛੱਡਤਾ, ਜਨਾਨੀ ਛੱਡਤੀ ਆ, ਵੀ ਛੱਡ ਦੇ। ਕੀ ਕੀ ਸਾਧ ਲਿਆ ਤੂੰ? ਕੱਪੜੇ ਪਾਵੇਂਗਾ ਕਿ ਨਹੀਂ? ਕੁੱਲੀ ਬਣਾਵੇਂਗਾ ਕਿ ਨਹੀਂ ਜੰਗਲ 'ਚ ਜਾ ਕੇ? ਮੈਂ 20 ਸਾਧ ਵੇਖੇ ਨੇ, ਟੁੱਟਾ ਮਕਾਨ ਤਿਆਗ ਕੇ ਆ ਕੇ ਮਗਰੋਂ 15 ਲੱਖ ਇੱਟ ਦਾ ਆਰਡਰ ਦਿੰਦੇ ਨੇ ਵੀ ਸੰਤਾਂ ਦੀ ਕੁਟੀਆ ਬਣਨੀ ਹੈ। ਜੇ ਮਕਾਨ ਬਣਨਾ ਹੋਵੇ ਤੇ ਰੱਬ ਰਾਖਾ ਫਿਰ। ਮਾਇਆ ਨਾਲ ਹੀ ਹੈ ਨਾ। ਆਂਹਦਾ ਜੀ ਮੈਂ ਮਕਾਨ ਵੀ ਛੱਡਤਾ, ਸਭ ਕੁਝ ਛੱਡਤਾ, ਮੈਂ ਮਹਾਰਾਜ ਜੀ ਤਿਆਗੀ ਹੋ ਗਿਆ। ਕਿਸੇ ਪੁੱਛਿਆ ਰੋਟੀ ਖਾਨਾ ਕਿ ਨਹੀਂ? ਕਹਿੰਦਾ ਖਾਨਾ। ਕਹਿਣ ਲੱਗੇ ਮਾਇਆ ਹੀ ਆ, ਕੀ ਹੈ? ਉਹਨੇ ਕਿਹਾ ਪ੍ਰਸਾਦ ਪਾਣੀ ਵੀ ਛੱਡ ਦਿੰਦੇ ਆ। ਦਾਨੇ ਨੇ ਪੁੱਛਿਆ ਲੰਗੋਟੀ ਬੰਨ੍ਹੇਗਾ ਕਿ ਨਹੀਂ, ਕਿ ਨੰਗਾ ਹੀ ਰਹੇਗਾ? ਜੇ ਲੰਗੋਟੀ ਬੰਨ੍ਹਣੀ ਹੋ ਭਾਵੇਂ ਤਿੰਨਾਂ ਪੈਸਿਆਂ ਦੀ ਆਵੇ, ਮਾਇਆ ਹੀ ਹੈ ਨਾ। ਕਿਸੇ ਨਾ ਕਿਸੇ ਸੂਰਤ ਇਹ ਮਾਇਆ ਤੇਰੇ ਨਾਲ ਰਹੇਗੀ। ਗੁਰੂ ਗ੍ਰੰਥ ਸਾਹਿਬ ਜੀ ਨੇ ਮਾਇਆ ਨੂੰ ਓਦਾਂ ਤਿਆਗਣਾ ਨਹੀਂ ਲਿਖਿਆ ਜਿੱਦਾਂ ਅਸੀਂ ਇਹਦੇ ਪਿੱਛੇ ਪੈ ਜਾਂਦੇ ਹਾਂ। ਹਜ਼ੂਰ ਦਾ ਕਥਨ ਸਿਧਾਂਤ ਇਹ ਹੈ ਕਿ ਚੱਜ ਨਾਲ ਕਮਾਓ ਤੇ ਚੱਜ ਨਾਲ ਹੀ ਖਰਚੋ, ਫਿਰ ਤੋ ਮਾਇਆ ਦੋ ਭਾਂਤ ਕੀ, ਦੋ ਚਲਾਏ ਰਾਹ, ਏਕ ਮਿਲਾਏ ਰਾਮ ਕੋ, ਏਕ ਨਰਕ ਲੈ ਜਾ। ਰੁਪਈਆ ਤੇ 100 ਹੀ ਹੈ ਨਾ। ਉਸ 100 ਰੁਪਏ ਦੇ ਨਾਲ ਦੋ ਕੁੱਕੜ ਖਰੀਦੇ ਜਾ ਸਕਦੇ ਨੇ, ਦੋ ਬੋਤਲਾਂ ਖਰੀਦੀਆਂ ਜਾ ਸਕਦੀਆਂ ਨੇ, ਚਾਰ ਬੰਦੇ ਬਹਿ ਕੇ ਪੀਣ ਬਹਿ ਜਾਣ, ਭਰਾ ਭਰਾ ਬਣ ਕੇ ਬਹਿ ਜਾਣ, ਜਿਹੜੇ ਤੀਜੀ ਤੀਜੀ ਕੌਲੀ ਪੀਤੀ, ਨਸ਼ੇ 'ਚ ਚੂਰ ਹੋ ਗਏ। ਇੱਕ ਨੇ ਆਖਿਆ, ਗੰਡਿਆ ਹੋਸ਼ ਨਾਲ ਬੋਲ ਓਏ। ਉਹ ਕੋਈ ਕਹਿੰਦਾ, ਮਹਿੰਦਰਾ ਤੂੰ ਚੱਜ ਨਾਲ ਬੋਲ ਓਏ। ਲਾਗੇ ਜੋਗਿੰਦਰ ਜੀ, ਉਹਨੇ ਕੱਢ ਕੇ ਚਾਕੂ ਖੋਭ ਦਿੱਤਾ। ਇੱਕ ਉਧਰੋਂ ਕਤਲ ਹੋ ਗਿਆ, ਇੱਕ ਉਧਰੋਂ ਕਤਲ ਹੋ ਗਿਆ, ਦੋ ਫਾਂਸੀ ਮਿਲ ਗਏ, ਦੋ ਉੱਥੇ ਮਰ ਗਏ। ਹੈ ਮਾਇਆ ਹੀ। ਪਰ ਜੇ ਉਹੀ 100 ਰੁਪਇਆ ਲਿਆ ਕੇ ਗੁਰਦੁਆਰੇ ਗ੍ਰੰਥੀ ਸਾਹਿਬ ਦੇ ਕਰ ਕਮਲਾਂ ਵਿੱਚ ਦੇ ਦੇ, ਮਹਾਰਾਜ ਇਹ ਗੁਰਦੁਆਰੇ ਕਿਸੇ ਨੇਕੀ ਦੇ ਕੰਮ ਵਾਸਤੇ ਵਰਤੋ, ਤੇ ਫਿਰ ਭਾਈ ਸਾਹਿਬ ਅਰਦਾਸ ਕਰਨਗੇ, ਸ਼੍ਰੀਮਾਨ ਸਰਦਾਰ ਨਰਾਇਣ ਸਿੰਘ ਸਪੁੱਤਰ ਸਰਦਾਰ ਗੰਡਾ ਸਿੰਘ ਸਾਹਿਬ ਗੁਰਦੁਆਰੇ ਵਾਸਤੇ 100 ਰੁਪਈਆ ਅਰਦਾਸ ਕਰਾਉਂਦੇ ਨੇ, ਵਾਹਿਗੁਰੂ ਸਿੱਖੀ ਬਖਸ਼ੇ, ਸਿਦਕ ਬਖਸ਼ੇ, ਨਾਮਦਾਨ ਬਖਸ਼ੇ। ਹੈ ਰੁਪਈਆ 100 ਉਹੀ, ਨਜਾਇਜ਼ ਤਰੀਕੇ ਨਾਲ ਖਰਚਿਆ ਸੀ, ਕਤਲ ਹੋ ਗਏ, ਫਾਂਸੀ ਲੱਗ ਗਏ। ਜਾਇਜ਼ ਤਰੀਕੇ ਨਾਲ ਖਰਚਿਆ ਸੀ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਰਦਾਸ ਹੋਈ, ਸਾਰੇ ਪਰਿਵਾਰ ਦਾ ਭਲਾ ਮੰਗਿਆ ਗਿਆ। ਚੰਗੀ ਤਰ੍ਹਾਂ ਕਮਾ ਤੇ ਚੰਗੀ ਤਰ੍ਹਾਂ ਖਰਚ, ਫੇਰ ਤੇ ਰੱਬ ਨੂੰ ਮਿਲਾਉਂਦੀ ਏ। ਲੁੱਟ ਖਸੁੱਟ ਕਰ ਤੇ ਕੁਕਰਮਾਂ ਉੱਤੇ ਖਰਚ, ਫੇਰ ਇਹ ਨਰਕਾਂ ਨੂੰ ਲੈ ਜਾਂਦੀ। ਗਰੀਬ ਨਵਾਜ ਸਾਹਿਬ ਸੱਚਾ ਪਾਤਸ਼ਾਹ ਇਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਚੰਗਾ ਕਰਮ ਕਰ, ਨਾਮ ਸਿਮਰ, ਤਾਂ ਕਿ ਤੇਰਾ ਭਲਾ ਹੋ ਜਾਏ। ਜੇ ਕੂੜ ਬੋਲ ਬਿਖ ਖਾਇਆ, ਜੇ ਕੂੜ ਬੋਲ ਬਿਖ ਖਾਇਆ, ਜਿਹੜਾ ਕੂੜ ਬੋਲ ਕੇ, ਝੂਠ ਬੋਲ ਕੇ, ਠੱਗੀ ਠੋਰੀ ਕਰਕੇ ਖਾਣਾ, ਇਹ ਜ਼ਹਿਰ ਹੈ। ਤੇ ਜਿਹੜਾ ਜ਼ਹਿਰ ਖਾਂਦਾ ਹੈ ਨਾ ਪਿਆਰਿਆ, ਉਹਦੀ ਮੌਤ ਬਹੁਤ ਬੁਰੀ ਹੋਵੇਗੀ। ਸੰਸਾਰ ਉਹਨੂੰ ਛੱਡਣਾ ਤਾਂ ਪਏਗਾ। ਸੰਸਾਰ ਤਿਆਗਣਾ ਤੇ ਸਾਰਿਆਂ ਹੀ ਆ। ਬ੍ਰਹਮ ਗਿਆਨੀ ਸੰਸਾਰ ਤਿਆਗਦਾ, ਤਾਪ ਬ੍ਰਹਮ ਗਿਆਨੀ ਨੂੰ ਵੀ ਚੜ੍ਹਦਾ, ਫੋੜਾ ਬ੍ਰਹਮ ਗਿਆਨੀ ਨੂੰ ਵੀ ਨਿਕਲਦਾ, ਢਿੱਡ ਪੀੜ ਬ੍ਰਹਮ ਗਿਆਨੀ ਦੇ ਵੀ ਹੁੰਦੀ ਹੈ। ਇਹ ਸਾਰੀਆਂ ਬਿਮਾਰੀਆਂ ਮਨਮੁਖ ਨੂੰ ਵੀ ਲੱਗਦੀਆਂ। ਮੈਂ ਇੱਕ ਬਜ਼ੁਰਗ ਦਾ ਬਚਨ ਪੜ੍ਹਿਆ, ਮੈਨੂੰ ਤੇ ਸਵਾਦ ਆਇਆ। ਕਹਿਣ ਲੱਗਾ, ਸੁੱਖ ਦੁੱਖ ਆਪਤੀ ਵਿਪਤ ਕਾਲ ਯਹ ਆਵਤ ਸਭ ਕੋਇ। ਸੁੱਖ ਦੁੱਖ ਬਿਪਤੀ ਬਿਪਤਾ ਮੁਸੀਬਤ ਤੇ ਸਾਰਿਆਂ ਨੂੰ ਆਉਂਦੇ ਨੇ, ਬ੍ਰਹਮ ਗਿਆਨੀ ਨੂੰ ਵੀ ਆਉਂਦੇ ਨੇ, ਅਗਿਆਨੀ ਨੂੰ ਵੀ ਆਉਂਦੇ ਨੇ। ਪਰ ਗਿਆਨੀ ਕਾਟੇ ਹੰਸ ਕਰ, ਅਗਿਆਨੀ ਕਾਟੇ ਰੋਏ। ਭਾਈ ਮਨੀ ਸਿੰਘ ਉੱਤੇ ਸਮਾਂ ਆਇਆ ਬੰਦ ਬੰਦ ਕੱਟਣ ਦਾ, ਹੱਸ ਕੇ ਕਟਾਏ ਨੇ। ਭਾਈ ਤਾਰੂ ਸਿੰਘ ਤੇ ਸਮਾਂ ਆਇਆ ਖੋਪਰੀ ਲੁਹਾਉਣ ਦਾ, ਹੱਸ ਕੇ ਲੁਹਾਈ ਹੈ। ਭਾਈ ਮਤੀ ਦਾਸ, ਦੀਵਾਨ ਮਤੀ ਦਾਸ ਅੱਗੇ ਸਮਾਂ ਆਇਆ ਹੈ ਆਰੇ ਨਾਲ ਚੀਰੇ ਜਾਣ ਦਾ, ਹੱਸ ਕੇ ਚੀਰਿਆ ਗਿਆ। ਭਾਈ ਦਿਆਲੇ ਲਾਗੇ ਸਮਾਂ ਆਇਆ ਦੇਗ 'ਚ ਉਬਾਲੇ ਖਾਣ ਦਾ, ਹੱਸ ਕੇ ਉਬਾਲੇ ਖਾਧੇ ਨੇ। ਮਨਮੁਖ ਨੂੰ ਕੰਡਾ ਚੁੱਭ ਜਾਏ, 4 ਦਿਨ ਰੋਂਦਾ ਰਹਿੰਦਾ, ਸਾਹ ਹੀ ਨਹੀਂ ਲੈਂਦਾ, ਦਮ ਨਾਲ ਦਮ ਨਹੀਂ ਰਲਦਾ। ਜਿਨ੍ਹਾਂ ਦੇ ਅੰਦਰ ਵਸ ਗਿਆ ਮੇਰਾ ਸਤਨਾਮ ਸ੍ਰੀ ਵਾਹਿਗੁਰੂ, ਉਹ ਸੁੱਖ ਦੁੱਖ ਦੋਨੋਂ ਸਮ ਕਰ ਜਾਣਦੇ ਨੇ। ਗਰੀਬ ਨਵਾਜ ਬਾਪੂ ਸਾਹਿਬ ਸੱਚਾ ਪਾਤਸ਼ਾਹ ਕਹਿੰਦੇ ਨੇ, ਪਿਆਰਿਓ, ਸਿਰੈ ਉੱਪਰ ਜਮ ਡੰਡ ਹੈ, ਭਾਏ ਦੂਜੇ ਪਤ ਖੋਏ। ਜਿਨ੍ਹਾਂ ਨੇ ਵਾਹਿਗੁਰੂ ਤਿਆਗ ਦਿੱਤਾ ਤੇ ਦੂਜੇ ਭਾਏ ਮਾਇਆ ਨਾਲ ਲੱਗ ਗਏ, ਉਹਨਾਂ ਦੀ ਪਤ ਨਾਸ ਹੋ ਗਈ, ਉਹਨਾਂ ਦੀ ਇੱਜ਼ਤ ਨਾਸ ਹੋ ਗਈ। ਭਾਏ ਦੂਜੇ ਪਤ ਖੋਏ, ਹਰ ਨਾਮ ਕਦੇ ਨਾ ਚੇਤਿਓ। ਭੁੱਲ ਕੇ ਕਦੇ ਨਾਮ ਨਹੀਂ ਸਿਮਰਿਆ, ਭੁੱਲ ਕੇ ਕਦੇ ਵਾਹਿਗੁਰੂ ਨਹੀਂ ਆਖਿਆ। ਹਰ ਨਾਮ ਕਦੇ ਨਾ ਚੇਤਿਓ, ਫਿਰ ਆਵਣ ਜਾਣਾ ਹੋਏ। ਜੰਮਣ ਮਰਨਾ ਉਹਦੇ ਗਲ ਪੈ ਗਿਆ। ਪੰਜਵੀਂ ਤੁਕ ਪੜ੍ਹੋ, ਸਾਹਿਬ ਕਹਿੰਦੇ ਨੇ, ਗੁਰ ਪ੍ਰਸਾਦੀ ਹਰ ਮਨ ਵਸੈ। ਮੈਂ ਦੋ ਵਾਰ ਆਖਾਂ, ਸਾਰੇ ਆਖਿਓ, ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨ ਲਾਗੈ ਕੋਏ, ਜਮ ਡੰਡ ਨਾ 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 ਲਾਗੈ ਕੋਏ।
ਨਾ ਲਾਗੈ ਕੋਇ, ਜਮ ਜਮ ਨਾ ਲਾਗੈ ਕੋਇ।